ਘਰ ਢਾਏ ਜਾ ਰਹੇ ਆ। ਹੋ ਸਕਦਾ ਉਹ ਨਸ਼ਾ ਵੇਚਦੇ ਹੋਣ, ਪਰ ਜਿਹੜਾ ਉਹ ਜਿਹੜੇ ਵੱਡੇ ਵਪਾਰੀ ਨੇ ਉਹ ਕਿੱਥੇ ਨੇ? ਇਹ ਜਿਹੜਾ ਬਲਡੋਜ਼ਰ ਕਲਚਰ ਹੈ, ਕਈ ਵਾਰੀ ਅਸੀਂ ਵੀ ਇਹਦੇ ਵਿੱਚ ਆ ਜਾਂਦੇ ਹਾਂ, ਅਸੀਂ ਵੀ ਬੱਲੇ ਬੱਲੇ ਬਾਤ ਸਾਂਝੇ ਕਰਦੇ ਹੋਏ ਤੁਹਾਡੇ ਨਾਲ ਫਤਿਹ ਸਾਂਝੀ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਰਨਾ ਹੈ ਜੀ। ਅਸੀਂ ਆ ਸਟੇਜ ਤੋਂ ਦੋ ਵਾਰੀ ਪਹਿਲਾਂ ਵੀ ਅਨਾਉਂਸ ਕਰ ਬੈਠੇ ਹਾਂ ਤੇ ਪ੍ਰਸ਼ਾਸਨ ਵੀ ਮੈਨੂੰ ਲੱਗਦਾ ਹੈ ਵੀ ਭਗਵੰਤ ਮਾਨ ਵਾਂਗੂ ਸੁੱਤਾ ਪਿਆ ਹੈ, ਤੇ ਪ੍ਰਸ਼ਾਸਨ ਨੂੰ ਮੁੜ ਅਸੀਂ ਇੱਥੇ ਚੇਤਾਵਨੀ ਦੇਣੀ ਸੀ, ਸਟੇਜ ਤੇ ਆਓ। ਤੇ ਬਾਕੀ ਸਾਰੇ ਸਾਡੇ ਪੰਡਾਲ 'ਚ ਬੈਠੇ ਵੀ ਜਾਂ ਸਟੇਜ ਦੇ ਨਾਲ ਖੜੇ ਸਾਡੇ ਕਿਸਾਨ ਵੀਰਾਂ ਨੂੰ, ਆਗੂਆਂ ਨੂੰ ਬੇਨਤੀ ਹੈ ਵੀ ਇਕੱਲਾ ਪ੍ਰਧਾਨਗੀ ਮੰਡਲ ਹੀ ਰੋਸ ਪੱਤਰ ਜਾਂ ਮੰਗ ਪੱਤਰ ਦਿੱਤਾ ਜਾਊਗਾ, ਹੋਰ ਕੋਈ ਨਾ ਉੱਠੇ। ਐਵੇਂ ਨਾ ਹੋਵੇ ਪ੍ਰਸ਼ਾਸਨ ਦੇ ਸਟੇਜ ਤੇ ਆਵੇ ਤੇ ਹੋਰ ਆਉਣਾ ਹੈ, ਉਹੀ ਜੋ ਪ੍ਰਸ਼ਾਸਨਿਕ ਅਧਿਕਾਰੀ ਆਊਗਾ ਉਹਨੂੰ ਮੰਗ ਪੱਤਰ ਦੇਣਗੇ। ਤਾਂ ਅਸੀਂ ਤਾਂ ਅਸੀਂ ਹੁਣ ਮੈਂ ਬੇਨਤੀ ਕਰਦਾ ਤਾਂ ਹੁਣ ਮੈਂ ਬੇਨਤੀ ਕਰਦਾ ਸੁਖਦੇਵ ਸਿੰਘ ਉੱਭਾਵਾਲ ਜੀ ਆ ਜਾਂਦਾ ਹੈ। ਉਸ ਤੋਂ ਬਾਅਦ ਸੂਬਾ ਪ੍ਰਧਾਨ ਜੋਗਿੰਦਰ ਸਿੰਘ ਉਗਰਾਹਾਂ ਜੀ ਬੋਲਣਗੇ। ਬਾਕੀ ਸਾਡੇ ਕੋਲ ਸਮੇਂ ਦੀ ਬੇਨਤੀ ਕਰਦਾ ਸੁਖਦੇਵ ਸਿੰਘ ਉੱਭਾਵਾਲ ਜੀ ਨੂੰ, ਉਹਨਾਂ ਦਾ ਸਮਾਂ ਚਾਰ ਮਿੰਟ ਹੈ, ਕਿਰਤੀ ਕਿਸਾਨ ਯੂਨੀਅਨ ਤੋਂ ਜੀ।
ਤੇ ਮੇਰੀਆਂ ਭੈਣਾਂ ਤੇ ਮਾਤਾਵਾਂ, ਸਭ ਤੋਂ ਪਹਿਲਾਂ ਬੁਲਾਓ ਫਤਿਹ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਰਾਵੋ, ਆਪਣੇ ਕਿਸਾਨਾਂ ਦੇ ਨਾਲ ਤਸ਼ੱਦਦ ਕੀਤਾ ਹੈ ਆਪਣੀ ਪੰਜਾਬ ਦੀ ਸਰਕਾਰ ਨੇ, ਸੀਐਮ ਨੇ, ਭਗਵੰਤ ਮਾਨ ਨੇ। ਜਿਹੜੇ ਸਾਡੇ ਆਗੂ ਤੇ ਉਹ ਭਰਾਵੋ ਮੀਟਿੰਗ ਦੇ ਵਿੱਚ ਬੁਲਾਏ ਨੇ, ਮੀਟਿੰਗ ਤੇ ਬੁਲਾ ਕੇ।
ਦੇਖੋ, ਜਿਹੜਾ ਇਹ ਰੋਸ ਪ੍ਰਦਰਸ਼ਨ ਹੋਇਆ, ਇਹ ਆਲ ਇੰਡੀਆ ਐਸਕੇਐਮ ਦਾ ਸੱਦਾ ਸੀਗਾ। ਸਾਰੇ ਭਾਰਤ ਦੇ ਜ਼ਿਲ੍ਹਾ ਹੈੱਡਕੁਆਟਰਾਂ ਤੇ ਇਹ ਜਿਹੜਾ ਖੰਭੂ ਸ਼ੰਭੂ ਤੇ ਖਨੌਰੀ ਬਾਰਡਰ ਦੇ ਵਿੱਚ ਕਿਸਾਨਾਂ ਨੂੰ ਪਿਛਲੇ ਦਿਨੀ ਗੱਲਬਾਤ ਦੌਰਾਨ ਚੱਕਿਆ, ਉਹਨਾਂ ਦਾ ਸਮਾਨ ਚੋਰੀ ਹੋਇਆ ਤੇ ਖਤਾਨਾਂ ਦੇ ਵਿੱਚ ਸੁੱਟਿਆ, ਉੱਥੇ ਬੱਚੇ ਬੁੱਢੀਆਂ ਨਾਲ ਰਾਤ ਨੂੰ ਦੁਰਵਿਹਾਰ ਵੀ ਹੋਇਆ। ਉਹ ਜਿਹੜੀਆਂ ਸ਼ਿਕਾਇਤਾਂ ਨੇ ਜ਼ਬਰ ਵਾਲੀਆਂ, ਉਹਦੇ ਸਬੰਧ ਦੇ ਵਿੱਚ ਇਹ ਰੋਸ ਪ੍ਰਦਰਸ਼ਨ ਹੋਏ ਨੇ ਸਾਰੇ ਹਿੰਦੁਸਤਾਨ 'ਚ ਐਸਕੇਐਮ ਦੇ ਵੱਲੋਂ।
ਅਗਲੀ ਕੀ ਐਕਸ਼ਨ ਹੋਊਗਾ ਤੁਹਾਡਾ?
ਦੇਖੋ, ਅਗਲਾ ਐਕਸ਼ਨ ਵਿਚਾਰਿਆ ਜਾਊ, ਹਾਲਤਾਂ ਦੇ ਮੁਤਾਬਕ ਮੀਟਿੰਗ ਰੱਖਾਂਗੇ ਪੰਜਾਬ ਵਾਲੀਆਂ ਜਥੇਬੰਦੀਆਂ ਦੇ ਨਾਲ, ਦੂਜੀਆਂ ਜਥੇਬੰਦੀ ਸਾਥੀਆਂ ਦੇ ਨਾਲ ਵੀ ਅਸੀਂ ਮੀਟਿੰਗ ਰੱਖਾਂਗੇ ਤਾਂ ਕਿ ਇਸ ਲੈ ਜਿਹੜਾ ਮੂਵਮੈਂਟ ਹੈ ਇਹਨੂੰ ਹੋਰ ਵੱਡੀ ਕੀਤਾ ਜਾਵੇ, ਕਿਉਂਕਿ ਅੱਜ ਜਿਹੜੀਆਂ ਦੂਜੀਆਂ ਜਥੇਬੰਦੀਆਂ ਸੀ, ਸ਼ੰਭੂ ਬਾਰਡਰ ਤੇ ਜਥੇਬੰਦੀਆਂ ਸੀ, ਉਹਨਾਂ ਦੇ ਸਾਥੀ ਵੀ ਇੱਥੇ ਆਏ ਹੋਏ ਨੇ ਮੋਰਚੇ ਦੇ ਵਿੱਚ, ਉਹ ਵੀ ਸ਼ਮੂਲੀਅਤ ਕਰਕੇ ਗਏ ਆ, ਉਹਨਾਂ ਨੇ ਦਿੱਤਾ ਸੱਦਾ ਵੀ ਦਿੱਤਾ ਸੀ। ਅਸੀਂ ਸਮਝਦੇ ਹਾਂ ਵੀ ਜਿੰਨੀਆਂ ਪੰਜਾਬ ਦੀਆਂ ਜਥੇਬੰਦੀਆਂ ਤੇ ਭਾਰਤ ਦੀਆਂ ਜਥੇਬੰਦੀਆਂ ਨੇ, ਭਾਵੇਂ ਅੱਡ ਅੱਡ ਕਿਸੇ ਫੋਰਮਾਂ 'ਤੇ ਨੇ, ਉਹਨਾਂ ਸਾਰਿਆਂ ਨੂੰ ਨਾਲ ਲੈ ਕੇ ਸੰਘਰਸ਼ ਨੂੰ ਹੋਰ ਤਿੱਖਾ ਤੇ ਤੇਜ਼।
ਹਾਂ ਸਰ, ਤੁਹਾਡੇ ਬਾਕੀ ਸਾਰੇ ਕਿਸਾਨ ਸਾਥੀ ਜਿਹੜੇ ਜੇਲ੍ਹਾਂ 'ਚ ਸੀ, ਉਹ ਰਿਹਾ ਹੋ ਗਏ ਨੇ। ਹੁਣ ਉਹਨਾਂ ਨਾਲ ਮੀਟਿੰਗ ਹੋ ਗਈ, ਗੱਲਬਾਤ ਹੋ ਗਈ ਅਗਲੇ ਐਕਸ਼ਨ ਨੂੰ ਲੈ ਕੇ?
ਦੇਖੋ, ਗੱਲਬਾਤ ਤਾਂ ਪਹਿਲਾਂ ਵੀ ਚੱਲ ਰਹੀ ਹੈ, ਉਹਨਾਂ ਨਾਲ ਗੱਲ ਸਾਡੀ ਚੱਲ ਰਹੀ ਹੈ। ਅੱਜ ਉਹ ਸਾਰੇ ਬਾਹਰ ਆ ਗਏ ਤੇ ਹੁਣ ਉਹਨਾਂ ਨਾਲ ਫਿਰ ਦੁਬਾਰਾ ਗੱਲ ਚਲਾਉਣ ਦਾ ਹੈਗਾ ਸਾਡਾ, ਹੋ ਰਹੀ ਹੈ ਗੱਲਬਾਤ, ਕਿਉਂਕਿ ਜਿਹੜਾ ਇੱਕ ਨਵਾਂ ਅਟੈਕ ਤੁਹਾਡੇ ਸਾਹਮਣੇ ਆਇਆ ਹੋਣਾ ਹੁਣ ਵਿਸ਼ਵ ਦਾ, ਜਿਹੜੀ ਉਹ ਯੂ ਐਸ ਏ ਤੋਂ ਵਿੱਚ ਇੱਕ ਟੀਮ ਆਈ ਹੋਈ ਹੈ, ਖੇਤੀ ਮੁਕਤ, ਟੈਕਸ ਮੁਕਤ ਜਿਹੜੀ ਵਪਾਰ ਕਰਨ ਦੀ ਜਿਹੜੀ ਉਹਨਾਂ ਦੀ ਨੀਤੀ ਹੈ। ਜਿਵੇਂ ਟਰੰਪ ਦਾ ਉਹ ਬਿਆਨ ਲੱਗਿਆ ਹੋਇਆ ਕਿ ਸਾਂ ਭਾਰਤ ਸਾਨੂੰ ਆਪਦੀ ਮੰਡੀ ਦੇ ਵਿੱਚ ਆਪਦਾ ਮਾਲ ਨਹੀਂ ਵੇਚਣ ਦਿੰਦਾ, ਵੱਡੇ ਟੈਕਸ ਲਾਏ ਨੇ। ਉਹ ਟੈਕਸਾਂ ਦੇ ਕੱਟ ਲਾ ਕੇ ਜਾਣੀ ਭਾਰਤ ਨੂੰ ਹੋਰ ਨੁਕਸਾਨ ਪਹੁੰਚਾ ਕੇ ਆਪਦਾ ਸਸਤਾ ਮਾਲ ਆਪਣੀ ਮਾਰਕੀਟ 'ਚ ਉਤਾਰ ਕੇ ਖੇਤੀ ਧੰਦੇ ਨੂੰ ਤਬਾਹ ਕਰਨਾ ਚਾਹੁੰਦਾ। ਉਹ ਜਿਹੜੀ ਉਸ ਦੇ ਉੱਤੇ ਵੀ ਜੇ ਪ੍ਰਦਰਸ਼ਨ ਦੇ ਵਿੱਚ ਜਿਹੜੀ ਗੱਲ ਉੱਠੀ, ਅਸੀਂ ਮੰਗ ਪੱਤਰ ਵੀ ਦਿੱਤਾ, ਅਸੀਂ ਉਹਨੂੰ ਵੀ ਧਿਆਨ 'ਚ ਰੱਖ ਕੇ ਇਹਦੇ ਵੀ ਐਜੀਟੇਸ਼ਨ ਦਾ ਕੋਈ ਰੂਪ ਕੱਢ ਸਕਦੇ ਹਾਂ।
ਕੀ ਨਾਮ ਹੈ ਜੀ?
ਮੈਂ ਭੁਪਿੰਦਰ ਸਿੰਘ ਲੌਂਗੋਵਾਲ ਜੀ, ਸੂਬਾ ਕਮੇਟੀ ਮੈਂਬਰ, ਕਿਰਤੀ ਕਿਸਾਨ ਯੂਨੀਅਨ।
ਕੀ ਕਹਿਣਾ ਚਾਹੁੰਦੇ ਹੋ ਅੱਜ ਦੇ ਪ੍ਰਦਰਸ਼ਨ ਨੂੰ ਲੈ ਕੇ ਡੀਸੀ ਦਫ਼ਤਰ ਸਾਹਮਣੇ SANGRUR?
ਜੋ ਪਿਛਲੇ ਦਿਨਾਂ 'ਚ ਪੰਜਾਬ ਸਰਕਾਰ ਨੇ ਕਿਸਾਨਾਂ ਦੇ ਸੰਘਰਸ਼ਾਂ ਤੇ, ਧਰਨਿਆਂ ਤੇ ਜ਼ਬਰ ਕੀਤਾ ਸੀ, ਉਸ ਜ਼ਬਰ ਦੇ ਖਿਲਾਫ ਅੱਜ ਸੰਯੁਕਤ ਕਿਸਾਨ ਮੋਰਚੇ ਵੱਲੋਂ ਪੂਰੇ ਦੇਸ਼ 'ਚ ਡੀਸੀ ਦਫ਼ਤਰਾਂ ਅੱਗੇ ਜ਼ਬਰ ਵਿਰੋਧੀ ਦਿਨ ਮਨਾਇਆ ਗਿਆ ਔਰ ਅੱਜ ਵੱਡੀ ਗਿਣਤੀ 'ਚ ਲੋਕ ਭਗਵੰਤ ਮਾਨ ਸਰਕਾਰ ਦੇ ਕੀਤੇ ਜ਼ਬਰ ਦੇ ਖਿਲਾਫ ਨਿਕਲ ਕੇ ਸੜਕਾਂ ਤੇ ਆਏ ਨੇ ਜੀ।
ਜਿਹੜਾ ਅੱਜ ਦਾ ਪ੍ਰੋਟੈਸਟ ਹੈ, ਕਿੱਦਾਂ ਦਾ ਰਿਹਾ ਤੇ ਇੱਕ ਮੰਗ ਪੱਤਰ ਦਿੱਤਾ ਗਿਆ?
ਇਹ ਤੁਸੀਂ ਦੇਖਿਆ ਹੀ ਹੈ ਕਿ ਅੱਜ ਦੇ ਪ੍ਰਦਰਸ਼ਨ ਦੇ ਵਿੱਚ ਵੱਧ ਚੜ੍ਹ ਕੇ ਲੋਕ ਸ਼ਾਮਲ ਹੋਏ ਨੇ, ਕਿਉਂਕਿ ਬਾਕੀ ਜਿਹੜੀਆਂ ਜਥੇਬੰਦੀਆਂ ਸੰਯੁਕਤ ਮੋਰਚੇ ਤੋਂ ਬਾਹਰ ਸੀ, ਉਹਨਾਂ ਨੇ ਵੀ ਇਹਦਾ ਸਮਰਥਨ ਕੀਤਾ ਹੈ। ਪੰਜਾਬ ਇਸ ਸਮੇਂ ਗੰਭੀਰ ਖੇਤੀ ਸੰਕਟ ਦੇ ਵਿੱਚੋਂ ਲੰਘ ਰਿਹਾ ਹੈ ਔਰ ਲਗਾਤਾਰ ਪੰਜਾਬ ਦੀ ਕਿਸਾਨ ਲਹਿਰ ਇਹ ਮੰਗ ਕਰ ਰਹੀ ਹੈ ਕਿ ਪੰਜਾਬ 'ਚ ਧਰਤੀ ਹੇਠਲਾ ਪਾਣੀ ਖਤਮ ਹੋ ਰਿਹਾ ਹੈ, ਪੰਜਾਬ 'ਚ ਬਦਲਵੀਆਂ ਫਸਲਾਂ ਕਿਸਾਨਾਂ ਨੂੰ ਦਿੱਤੀਆਂ ਜਾਣ, ਉਹਨਾਂ ਦਾ ਐਮਐਸਪੀ ਤੈਅ ਕੀਤਾ ਜਾਵੇ, ਪੰਜਾਬ ਸਰਕਾਰ ਐਮਐਸਪੀ ਤੇ ਉਹ ਫਸਲਾਂ ਖਰੀਦੇ ਔਰ ਪੰਜਾਬ ਦੇ ਕਿਸਾਨਾਂ ਮਜ਼ਦੂਰਾਂ ਸਿਰ ਜਿਹੜਾ ਕਰਜ਼ਾ ਹੈ ਉਹਦਾ ਹੱਲ ਕੀਤਾ ਜਾਵੇ। ਔਰ ਇਹ ਸਾਰੀਆਂ ਮੰਗਾਂ ਤੇ ਪੰਜਾਬ ਦੇ ਕਿਸਾਨ ਮੰਗ ਕਰ ਰਹੇ ਨੇ, ਪਰ ਖੇਤੀ ਪ੍ਰਧਾਨ ਸੂਬੇ ਦਾ ਮੁੱਖ ਮੰਤਰੀ ਕੇਂਦਰ ਸਰਕਾਰ ਦੇ ਨਾਲ ਰਲ ਕੇ ਕਾਰਪੋਰੇਟ ਘਰਾਣਿਆਂ ਦਾ ਪੱਖ ਪੂਰਨ ਲੱਗਿਆ ਹੋਇਆ ਹੈ ਤੇ ਜਿਹੜਾ ਅਮਰੀਕਾ ਦੇ ਨਾਲ ਮੁਕਤ ਵਪਾਰ ਸਮਝੌਤਾ, ਬਰਾਮਦਾਂ ਦਾ ਸਮਝੌਤਾ ਭਾਰਤ ਸਰਕਾਰ ਕਰਨ ਜਾ ਰਹੀ ਹੈ, ਭਗਵੰਤ ਮਾਨ ਵੀ ਉਸੇ ਰਾਹ ਤੇ ਚੱਲ ਰਿਹਾ ਹੈ ਕਿ ਜਦੋਂ ਸਾਡੀ ਮਾਰਕੀਟ ਦੇ ਵਿੱਚ ਸਸਤੀਆਂ ਸਸਤੇ ਅਨਾਜ ਆ ਗਏ, ਅਮਰੀਕਾ ਦਾ ਦੁੱਧ ਆ ਗਿਆ, ਤਾਂ ਸਾਡੀ ਮਾਰਕੀਟ ਨੇ ਤਹਿਸ ਨਹਿਸ ਹੋ ਜਾਣਾ, ਜਿਹਦੇ ਨਾਲ ਪੇਂਡੂ ਖੇਤਰ 'ਚ, ਖੇਤੀ ਖੇਤਰ 'ਚ ਬੇਰੁਜ਼ਗਾਰੀ ਪੈਦਾ ਹੋਊਗੀ ਤੇ ਸਾਡਾ ਦੇਸ਼ ਹੈ ਜਿਹੜਾ ਅੰਨ ਸੰਕਟ ਦਾ ਵੀ ਸ਼ਿਕਾਰ ਹੋਊਗਾ, ਕਿਉਂਕਿ ਸਾਡੀ ਮੰਡੀ ਖਤਮ ਹੋਊ, ਸਾਡੇ ਕਿਸਾਨ ਖਤਮ ਹੋਣਗੇ ਤੇ ਸਾਡਾ ਇੱਥੇ ਜਿਹੜਾ ਵਪਾਰੀ ਆ ਛੋਟਾ ਉਹ ਵੀ ਖਤਮ ਹੋਊਗਾ, ਵੱਡੇ ਵੱਡੇ ਮਾਲ ਨੇ ਜਿਹੜੇ ਉਹ ਖੁੱਲ੍ਹ ਜਾਣਗੇ। ਤਾਂ ਇਹ ਸਾਰੇ ਕਾਹੇ ਦੇ ਖਿਲਾਫ ਸਾਡੀ ਲੜਾਈ ਹੈ ਤੇ ਭਗਵੰਤ ਮਾਨ ਸਰਕਾਰ ਨੇ ਤੇ ਜ਼ਬਰ ਕੀਤਾ ਔਰ ਜ਼ਬਰ ਦਾ ਜਵਾਬ ਪੰਜਾਬ ਦੇ ਲੋਕ ਉਹ ਚੰਗੀ ਤਰ੍ਹਾਂ ਦੇਣਾ ਜਾਣਦੇ ਆ।